ਦੇਸ਼ ਭਰ ਦੇ ਵਿੱਚ ਅੱਜ ਲੋਕ ਅਦਾਲਤਾਂ ਲੱਗ ਰਹੀਆਂ ਔਰ ਸਮਾਣਾ ਦੇ ਅਦਾਲਤ ਦੇ ਵਿੱਚ ਵੀ ਕਈ ਅਦਾਲਤਾਂ ਲੱਗੀ ਹੈ। ਅਦਾਲਤਾਂ ਦੇ ਵਿੱਚ ਸਮੇਂ ਕੀ ਬਚਤ, ਪੈਸੇ ਕੀ ਬਚਤ, ਜਿਹੜੇ ਆਪਸੀ ਮਨਮੁਟਾਵ ਹੁੰਦੇ ਆ, ਪ- ਕਿਉਂਕਿ ਬੰਦਾ ਪਿੰਡ 'ਚ ਵੀ ਰਹਿੰਦਾ ਹੈ, ਸ਼ਹਿਰ 'ਚ, ਪੜੋਸ 'ਚ ਰਹਿੰਦਾ ਹੈ, ਜੇ ਮਾਮਲੇ ਇੱਥੇ ਸੁਲਝਾਏ ਜਾਂਦੇ ਹੈ ਤਾਂ ਉਸਕਾ ਬਹੁਤ ਜ਼ਿਆਦਾ ਫਾਇਦਾ ਹੈ। ਸਮੇਂ ਕੀ ਬ- ਬਰਬਾਦੀ ਬਚਦੀ ਹੈ ਔਰ ਜਿਹੜੇ ਰਿਸ਼ਤੇ ਵੀ ਉਹ ਕਾਇਮ ਰਹਿੰਦੇ ਹੈ। ਲੋਕ ਅਦਾਲਤਾਂ ਦੇ ਵਿੱਚ ਜਿਹੜਾ ਫੈਸਲਾ ਹੁੰਦਾ ਹੈ, ਉਸਕੇ ਬਾਅਦ ਉਹਦੀ ਕੋਈ ਦਲੀਲ ਅਪੀਲ ਨਹੀਂ ਹੁੰਦੀ। ਇਸ ਲਈ ਲੋਕ ਅਦਾਲਤਾਂ ਦੇ ਵਿੱਚ ਆਪਣੇ ਮਾਮਲੇ ਲੈ ਕੇ ਆਓ ਤਾਂ ਕਿ ਤੁਹਾਡਾ ਆਪਸੀ ਭਾਈਚਾਰਾ ਵੀ ਮਜ਼ਬੂਤ ਰਹੇ ਔਰ ਤੁਹਾਡੇ ਪੈਸੇ ਕੀ ਔਰ ਸਮੇਂ ਕੀ ਬਚਤ ਵੀ ਹੋਵੇ।
ਲੋਕ ਅਦਾਲਤਾਂ ਦਾ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ ਲੋਕਾਂ ਨੂੰ, ਉਹਨਾਂ ਦਾ ਸਮਾਂ ਅਤੇ ਪੈਸਾ ਬਚਦਾ ਜਿਹਦੇ ਨਾਲੋਂ ਕੋਰਟ ਦਾ ਵੀ ਸਮਾਂ ਬਚਦਾ। ਇਹਦੇ ਜਿਹੜੇ ਫੈਸਲੇ ਹੁੰਦੇ ਹੈ, ਉਹ ਹਰੇਕ ਕੋਰਟ ਦੇ ਵਿੱਚ ਮਾਨਿਆ ਹੁੰਦੇ ਨੇ ਅਤੇ ਲੋਕਾਂ ਨੂੰ ਜਿੰਨਾ ਹੋ ਸਕਦਾ ਆਪਣੇ ਫੈਸਲਿਆਂ ਨੂੰ ਲੋ ਲੋਕ ਅਦਾਲਤ ਵਿੱਚ ਲਿਆਉਣਾ ਚਾਹੀਦਾ ਅਤੇ ਜਲਦੀ ਤੋਂ ਜਲਦੀ ਨਿਬੇੜਿਆ ਹੋ ਜਾਂਦਾ। ਇਹਦੇ ਨਾਲ ਸਮੇਂ ਅਤੇ ਪੈਸੇ ਦੀ ਬਰਬਾਦੀ ਬਚਦੀ ਹੈ ਲੋਕਾਂ ਦੀ।
ਜਿਹੜਾ ਆਪਸੀ ਮਨਮੁਟਾਵ ਉਹ ਵੀ ਖਤਮ ਹੋ ਜਾਂਦਾ।
ਉਹ ਖਤਮ ਹੁੰਦਾ ਜੀ, ਆਪਸੀ ਪ੍ਰੇਮ ਪਿਆਰ ਬਣਿਆ ਰਹਿੰਦਾ, ਉਹਨਾਂ ਦਾ ਭਾਈਚਾਰਾ ਬਣਿਆ ਰਹਿੰਦਾ ਹੈ। ਇਸੇ ਮਤਲਬ ਲਈ ਲੋਕ ਅਦਾਲਤਾਂ ਲਾਈ ਜਾਂਦੀਆਂ ਨੇ। ਸਮਾਣਾ ਵਿੱਚ ਅੱਜ ਜਿਹੜੀ ਲੋਕ ਅਦਾਲਤ ਲੱਗੀ ਹੈ, ਇਹਦੇ ਵਿੱਚ ਸਾਰੇ ਹੀ ਜੱਜ ਸਾਹਿਬਾਨ ਅੱਜ ਹੈਗੇ ਅਤੇ ਬਹੁਤ ਹੀ ਫੈਸਲੇ ਹੋਣਗੇ ਅੱਜ ਜਿਹੜੇ ਲੋਕਾਂ ਦਾ।
ਠੀਕ ਹੈ। ਲੋਕ ਅਦਾਲਤਾਂ ਦੇ ਕਿੰਨੇ ਫਾਇਦੇ ਹੈ? ਵਕੀਲ ਸਾਹਿਬ ਵੀ ਪੇਸ਼ ਕਰਕੇ ਆਏ ਆ, ਇਹਨਾਂ ਨੂੰ ਵੀ ਪੁੱਛਦੇ ਆ ਵੀ ਲੋਕ ਅਦਾਲਤਾਂ ਦੇ ਕਿੰਨੇ ਕੁ ਫਾਇਦੇ ਹੈ।
ਰਾਜਨ ਚੋਪੜਾ ਜੀ।
ਹਾਂਜੀ।
ਹਾਂ, ਇਹ ਨਿਬੇੜਾ ਹੋ ਗਿਆ ਜੀ ਇਹਨਾਂ ਦਾ। ਹਾਂ, ਬਹੁਤ ਘੱਟ ਫਾਇਦਾ ਹੁੰਦਾ ਜੀ ਕਲਾਇੰਟ ਨੂੰ। ਇਹਨਾਂ ਦਾ ਬੈਂਕ ਦਾ ਮਾਮਲਾ ਸੀ ਜੀ ਅਤੇ ਇਹਨਾਂ ਦਾ ਲੋਨ ਸੀਗਾ।
ਅੱਛਾ ਜੀ। ਸੈਟਲਮੈਂਟ ਹੋ ਗਈ ਇਹਨਾਂ ਦੀ?
ਹਾਂ, ਸੈਟਲਮੈਂਟ ਹੋ ਗਈ ਜੀ।
अभी तक अप्रॉक्सली बीस पच्चीस मामले हमारे पास आ चुके हैं और उम्मीद है हमारी कि आज एक करोड़ के आसपास रिकवरी हो जाएगी। अ, हम सारे बैंकवासी आपके चैनल के माध्यम से ये मैसेज देना चाहते हैं कि जितने से हमारे जितने भी बोरोवर हैं, जिनके खाते ठीक नहीं चल रहे हैं, वो लो हर Lok Adalat में शामिल हो और बैंक की इस स्कीम का ਵੱਧ ਤੋਂ ਵੱਧ फ़ायदा उठाया जाए।
ਅੰਦਾਜ਼ਾ?
अप्रोक्सीमेटली एक करोड़ के आसपास हो जाएगी सर हमारी।
तो लोक अदालतों का फायदा है बिल्कुल।
हाँ जी सर, बिल्कुल फ़ायदा है, सरकार की स्कीम तभी तो ये Lok Adalat लगती है।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.